ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ Guru Nanak cloth house ਉੱਤੇ ਤੁਹਾਡਾ, ਤੇ ਮੈਂ ਸੁਖਜੀਤ ਕੌਰ ਮਠਾੜੂ। ਅੱਜ ਆਪਾਂ ਤੁਹਾਡੇ ਵਾਸਤੇ ਫੇਰ ਨਿਊ ਵੀਡੀਓ ਲੈ ਕੇ ਆ ਗਏ। ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਜਿਹੜੇ ਆਪਣੇ ਕੋਲੇ ਆਏ ਨੇ ਬੁਟੀਕ ਵਾਲੇ ਸੂਟ ਜਿਹੜੇ ਤਿਆਰ ਹੋ ਕੇ ਆਏ ਨੇ ਆਪਣੇ ਕੋਲੇ, ਸਾਰੇ ਹੈਂਡ ਵਰਕ ਦੇ ਸੂਟ ਨੇਗੇ। ਤੇ ਜੋ ਜੋ ਸੂਟ ਆਪਣੇ ਕੋਲੇ ਤਿਆਰ ਹੋ ਕੇ ਆਏ ਨੇ ਉਹ ਸਾਰੇ ਆਪਾਂ ਰਲ ਕੇ ਵੇਖਾਂਗੇ। ਤੇ ਜੋ ਆਪਣੇ ਚੈਨਲ ਦੇ ਉੱਤੇ ਨਵੇਂ ਆਉਂਦੇ ਨੇ ਸਾਰੇ ਭੈਣ ਭਰਾਵਾਂ ਨੂੰ ਆਪਣੀ ਲੋਕੇਸ਼ਨ ਦੱਸ ਦਈਏ, District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈ ਜਾਂਦਾ, ਜਿੱਥੇ ਆਪਣੀ ਇਹ ਮਠਾੜੂ ਸ਼ਾਪ ਹੈ। Guru Nanak cloth house ਆਪਣਾ ਮਿਸਤਰੀਆਂ ਦੀ ਦੁਕਾਨ ਦੇ ਕਰਕੇ ਜਾਣੀ ਜਾਂਦੀ ਹੈ ਇਹ, ਤੇ dera baba punjab ਦੇ ਨੀਅਰ ਹੈ ਇਹ। ਤੇ ਆਪਣੇ ਜਿਹੜੇ ਚੈਨਲ ਦੇ ਉੱਤੇ ਨਵੇਂ ਆਉਂਦੇ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਕਿਉਂਕਿ ਸੋਹਣੇ ਸੋਹਣੇ ਸੂਟਾਂ ਦੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ। ਹੁਣ ਆਪਾਂ ਕਈ ਦਿਨਾਂ ਤੋਂ ਵੀਡੀਓ ਲੈ ਕੇ ਆਏ ਆਂਗੇ, ਆਪਾਂ ਬਿਮਾਰ ਸੀਗੇ, ਹੁਣ ਮਾੜੇ ਜਿਹੇ ਸਹੀ ਹੋਏ ਆਂਗੇ, ਤੇ ਹੁਣ ਆਪਾਂ ਵੀਡੀਓ ਦੇ ਵੀਡੀਓ ਲੈ ਕੇ ਆਇਆ ਕਰਾਂਗੇ ਆਪਾਂ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ। ਅੱਜ ਆਪਣੇ ਕੋਲੇ ਬੁਟੀਕ ਪੀਸ ਤਿਆਰ ਹੋ ਕੇ ਆਏ ਨੇ ਤੇ ਸਾਰਿਆਂ ਦਾ ਤੁਹਾਨੂੰ ਪ੍ਰਾਈਸ ਦੱਸਾਂਗੇ ਨਾਲ ਦੀ ਨਾਲ। ਜੋ ਜੋ ਡਿਜ਼ਾਈਨ ਸਾਰੇ ਤਿਆਰ ਹੋ ਕੇ ਆਏ ਨੇ ਆਪਾਂ ਸਾਰੇ ਰਲ ਕੇ ਦੇਖਦੇ ਹਾਂ। ਆਜੋ ਵੀਡੀਓ ਕਰੀਏ ਸਟਾਰਟ ਤੇ ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਡਿਜ਼ਾਈਨ ਆਪਾਂ ਦੇਖੀਏ। ਤੇ ਅੱਜ ਆਪਣੇ ਕੋਲੇ ਬਹੁਤ ਸੋਹਣੇ ਸੂਟ ਤਿਆਰ ਹੋ ਕੇ ਆਏ ਨੇ। ਸਾਰੇ ਸੂਟ ਜਿਹੜੇ ਆਪਣੇ ਕੋਲੇ ਨੇਗੇ ਅੱਜ ਹੈਂਡ ਵਰਕ ਦੇ ਤਿਆਰ ਹੋ ਕੇ ਆਏ ਨੇ, ਬਹੁਤ ਸੋਹਣੇ ਤਾਂ ਇਹਨਾਂ ਦੇ ਦੁਪੱਟੇ ਨੇਗੇ। ਤੇ ਜਿਹੜੇ ਕਲਰ ਆਪਣੇ ਤਿਆਰ ਹੋ ਕੇ ਆਏ ਨੇ ਸਾਰੇ ਆਪਾਂ ਦੇਖਦੇ ਹਾਂ ਰਲ ਕੇ, ਤੇ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ। ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਿੰਦੇ ਆ। ਤੇ ਜਿਹੜੇ ਅੱਜ ਦੇ ਸੂਟ ਨੇ ਆਪਣੇ ਸਾਰੇ ਬੁਟੀਕ ਪੀਸ ਨੇਗੇ ਤੇ ਵਰਕ ਵਾਲੇ ਸੂਟ ਨੇ ਸਾਰੇ, ਇਹ ਪਾਰਟੀ ਵੇਅਰ ਨੇਗੇ ਸੂਟ। ਤੇ ਇਹ ਇਹਦਾ ਜਿਹੜਾ ਆਪਣਾ ਕੰਮ ਹੈਗਾ, ਤੁਸੀਂ ਕਢਾਈ ਦੇਖ ਲਓ, ਬਹੁਤ ਸੋਹਣੀ ਹੈ, ਸਾਰਾ ਹੈਂਡ ਵਰਕ ਦਾ ਕੰਮ ਹੈ। ਤੇ ਜਿਹੜਾ ਆਪਣਾ ਕੱਪੜਾ ਆਲ ਓਵਰ ਪੰਜ ਮੀਟਰ ਲੱਗਿਆ ਕੱਪੜਾ ਜਿਹੜਾ ਤੁਸੀਂ ਦੇਖੋਗੇ ਨਾ, ਇਹ ਪਿਓਰ ਮਡਾਲ ਦਾ ਕੱਪੜੇ ਤੇ ਵਰਕ ਹੋ ਕੇ ਆਇਆ, ਇੱਕ ਨਿਊ ਸਟੱਫ ਹੈਗਾ ਇਹ ਬਹੁਤ ਸੋਹਣਾ। ਤੇ ਆਪਾਂ ਇਹਦਾ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਆ ਵੀ ਆਪਣੇ ਇਹ ਬਾਹਾਂ ਤੇ ਕੰਮ ਵੀ ਜਿਹੜਾ ਐਸ ਲੋਟ ਤੇ ਬਾਹਾਂ ਦੇ ਉੱਤੇ ਕੰਮ ਵੀ ਹੈਗਾ। ਆ ਜਿਹੜਾ ਕੰਮ ਹੈਗਾ ਬਾਹਾਂ ਦੇ ਉੱਤੇ ਹੈ, ਜਰੀ ਵਰਕ ਬਹੁਤ ਸਫਾਈ ਨਾਲ ਕੰਮ ਕੀਤਾ ਹੋਇਆ। ਤੇ ਇਹ ਸਾਰੇ ਬੁਟੀਕ ਪੀਸ ਨੇ, ਜਿਵੇਂ ਇਹ ਪੈਂਤੀ ਸੌ ਚਾਰ ਹਜ਼ਾਰ ਵਾਲੇ ਬੁਟੀਕ ਪੀਸ ਨੇ ਇਹ ਸਾਰੇ, ਤੇ ਇਹ ਆਪਾਂ ਡਿਸਕਾਊਂਟ ਦੇ ਉੱਤੇ ਲਾਏ ਨੇ ਸਾਰੇ। ਇਹਨਾਂ ਦੇ ਨਾਲ ਦੀ ਨਾਲ ਆਪਾਂ ਤੁਹਾਨੂੰ ਰੇਟ ਦੱਸ ਦਿਆ ਕਰਾਂਗੇ। ਤੇ ਬਹੁਤ ਸੋਹਣਾ ਵਰਕ ਹੈ ਜਿਹੜਾ ਕੀਤਾ, ਤੇ ਲੈਂਥ ਇਹਦਾ ਕੱਲਾ ਤੁਸੀਂ ਐਂ ਦੇਖ ਲਓ ਵੀ ਘੇਰ ਦਾ ਕੰਮ ਹੈ ਤੇ ਗਲੇ ਤੱਕ ਕਲੀਆਂ ਜਾਂਦੀਆਂ ਨੇਗੀਆਂ। ਇਹਦਾ ਮਤਲਬ ਤੁਸੀਂ ਲੈਂਥ ਜਿੰਨੀ ਮਰਜ਼ੀ ਲੈ ਲਓ, ਤੇ ਇਹਦਾ ਗਲਾ ਨਹੀਂ ਪ੍ਰੋਪਰ ਤਿਆਰ ਕੀਤਾ, ਬਸ ਇਹਦਾ ਘੇਰ ਘੇਰ ਦਾ ਤੇ ਸਾਰਾ ਇਹਦਾ ਜਿਹੜਾ ਪੈਨਰ ਦੀ ਕਢਾਈ ਹੈ ਉਹ ਵਾਲਾ ਕੰਮ ਹੈ। ਦੁਪੱਟਾ ਮੈਂ ਤੁਹਾਨੂੰ ਦਿਖਾਉਣੀ ਹੈ, ਦੁਪੱਟਾ ਬਹੁਤ ਸੋਹਣਾ ਹੈਗਾ, ਦੁਪੱਟੇ ਸਾਰੇ ਬਹੁਤ ਸੋਹਣੇ ਤਿਆਰ ਹੋ ਕੇ ਆਏ ਨੇਗੇ। ਇਹ ਦੁਪੱਟਾ ਪਿਓਰ ਔਰਗੈਂਜਾ ਦਾ ਤਿਆਰ ਹੋ ਕੇ ਆਇਆ ਤੇ ਸਾਈਜ਼ ਦੁਪੱਟੇ ਦਾ ਹੋਊਗਾ ਪੂਰਾ ਢਾਈ ਮੀਟਰ ਦੀ ਕਟਿੰਗ ਹੋਊਗੀ ਦੁਪੱਟੇ ਦੀ। ਆ ਲਓ ਜੀ, ਇਹ ਦੁਪੱਟਾ ਔਰਗੈਂਜਾ ਦਾ ਦੁਪੱਟਾ ਹੈਗਾ ਤੇ ਲੈਸ ਵਗੈਰਾ ਲਾ ਕੇ ਬਹੁਤ ਸੋਹਣਾ ਦੁਪੱਟਾ ਤਿਆਰ ਕੀਤਾ ਹੈਗਾ ਤੇ ਸਾਰੇ ਦੁਪੱਟੇ ਦੇ ਵਿੱਚ ਵਰਕ ਹੈਗਾ, ਬਹੁਤ ਹੀ ਸੋਹਣਾ ਪੀਸ ਹੈਗਾ ਤੇ ਸਾਰੇ ਇਹਦੇ ਨਿਊ ਕਲਰ ਨੇਗੇ। ਆਪਾਂ ਇੱਕ ਇੱਕ ਸਿੰਗਲ ਸਿੰਗਲ ਪੀਸ ਸਾਰੇ ਤੁਹਾਨੂੰ ਖੋਲ ਕੇ ਦਿਖਾਵਾਂਗੇ। ਤੇ ਇਹ ਤੁਸੀਂ ਦੇਖ ਲਓ, ਦੁਪੱਟਾ ਤਿਆਰ ਬਹੁਤ ਸਫਾਈ ਨਾਲ ਕੀਤਾ, ਬਹੁਤ ਸੋਹਣੀ ਲੈਸ ਵਗੈਰਾ ਲਾ ਕੇ। ਦੁਪੱਟੇ ਦਾ ਸਟੱਫ ਦੇਖ ਲਓ, ਪਿਓਰ ਔਰਗੈਂਜਾ ਦੁਪੱਟਾ, ਢਾਈ ਮੀਟਰ ਦੀ ਕਟਿੰਗ ਹੋਊਗੀ ਤੇ ਬੁਰਜ ਮੰਡਾਲ ਦਾ ਕੱਪੜਾ ਜਿਹੜਾ ਇਹ ਰੈਡੀ ਹੋ ਕੇ ਆ। ਇਹਦੇ ਚ ਆਪਣੇ ਕੋਲੇ ਤਿੰਨ ਰੰਗ ਨੇਗੇ ਤੇ ਇਹਦੇ ਵਿੱਚ ਆਪਣੇ ਛੇ ਸੂਟ ਤਿਆਰ ਹੋ ਕੇ ਆਏ ਸੀਗੇ ਤੇ ਇਹਦੇ ਮੇਰੇ ਤਿੰਨ ਤਿੰਨ ਸੂਟ ਰਹਿ ਗਏ, ਕਿਉਂ ਵੀਡੀਓ ਨਹੀਂ ਬਣੀ, ਕਈ ਦਿਨ ਹੋ ਗਏ ਤੇ ਮੇਰੀ ਸਿਹਤ ਨਹੀਂ ਠੀਕ ਸੀਗੀ। ਤੇ ਇਹਦੇ ਜੋ ਜੋ ਰੰਗ ਆਪਣੇ ਕੋਲੇ ਰਹਿ ਗਏ, ਸਾਰੇ ਰੰਗ ਮੈਂ ਤੁਹਾਨੂੰ ਦਿਖਾਉਣੀ ਆ। ਬਹੁਤ ਸੋਹਣੇ ਇਹ ਸੂਟ ਨੇਗੇ। ਆਹ ਲਓ ਜੀ, ਅਗਲਾ ਫਰੋਜੀ ਕਲਰ ਦਾ ਸੂਟ ਆ ਗਿਆ ਤੇ ਵਰਕ ਇਹਨਾਂ ਦੀਆਂ ਬਾਹਾਂ ਦੇ ਉੱਤੇ ਹੈਗਾ, ਬਹੁਤ ਸੋਹਣਾ ਵਰਕ ਹੈ ਇਹਦਾ ਤੇ ਸਾਰੇ ਪਾਰਟੀ ਵੇਅਰ ਸੂਟ ਨੇਗੇ। ਇਹ ਤੁਹਾਨੂੰ ਮੈਂ ਦੱਸਦੀ ਹਾਂ, ਇਹ ਸੂਟ ਇੱਕ ਸੈੱਟ ਮੇਰੇ ਕੋਲੇ ਪਹਿਲਾਂ ਵੀ ਇਹ ਕਈ ਵਾਰੀ ਮੈਂ ਵੇਚ ਚੁੱਕੀ, ਇਹ ਡਿਜ਼ਾਈਨ ਮੇਰੇ ਕੋਲੇ ਪਹਿਲਾਂ ਵੀ ਆਇਆ ਸੀ ਪਹਿਲਾਂ ਅਸੀਂ, ਤੇ ਹੁਣ ਇਹਦਾ ਰੇਟ ਅਸੀਂ ਡਿਸਕਾਊਂਟ ਤੇ ਲਾਤਾ। ਇਹਦਾ ਰੇਟ ਜਿਹੜਾ ਹੈਗਾ ਸੂਟ ਦਾ ਸਿਰਫ ਤੇ ਸਿਰਫ ਆਪਾਂ ਬੱਤੀ ਸੌ ਰੁਪਿਆ ਰੇਟ ਜਿਹੜਾ ਹੈਗਾ ਰੱਖਿਆ। ਆਹ ਲਓ ਜੀ, ਆਹ ਇਹਦਾ ਬਾਂਹ ਦਾ ਕੰਮ ਆ ਗਿਆ, ਬਹੁਤ ਸੋਹਣਾ ਕੰਮ ਹੈ ਇਹਦਾ ਤੇ ਕੱਪੜਾ ਤੁਸੀਂ ਦੇਖੋਗੇ ਬਹੁਤ ਸੋਹਣਾ ਕੱਪੜਾ ਹੈ, ਇੰਨਾ ਸੌਫਟ ਤੇ ਕੱਪੜਾ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ। ਅਸੀਂ ਆਪ ਖੁਦ ਕੰਮ ਕਰਵਾਇਆ ਇਸ ਸੂਟਾਂ ਤੇ। ਆਹ ਲਓ ਜੀ, ਆਹ ਇਹਦਾ ਆ ਗਿਆ ਦੁਪੱਟਾ। ਦੁਪੱਟੇ ਇਹਦੇ ਬਹੁਤ ਸ਼ਾਨਦਾਰ ਦੁਪੱਟੇ ਨੇਗੇ। ਦੁਪੱਟੇ ਆਪਾਂ ਦੁਪੱਟੇ ਤੇ ਵੀ ਆਪਾਂ ਓਰੀਜਨਲ ਔਰਗੈਂਜਾ ਹੀ ਲਵਾਇਆ। ਇਹ ਆਹ ਲਓ ਜੀ, ਆਹ ਇਹਦਾ ਦੁਪੱਟਾ, ਦੁਪੱਟੇ ਦਾ ਸਾਈਜ਼ ਖੁੱਲਾ ਹੈ। ਇਹ ਸਾਰੇ ਸੂਟ ਜਿਹੜੇ ਹੈਗੇ ਨੇ ਇਹ ਪਾਰਟੀ ਵੇਅਰ ਸੂਟ ਨੇ ਤੇ ਕੱਪੜਾ ਵੀ ਬਹੁਤ ਸੋਹਣਾ ਇਹਨਾਂ ਦਾ। ਆਹ ਲਓ ਜੀ, ਇਹ ਇਹਦਾ ਸੀਗਾ ਦੁਪੱਟਾ ਤੇ ਅਗਲਾ ਆਪਣਾ ਆ ਗਿਆ ਮਸਟਰਡ ਕਲਰ। ਜਿਹੜਾ ਮਸਟਰਡ ਕਲਰ ਆ ਉਹ ਵੀ ਬਹੁਤ ਪਿਆਰਾ ਰੰਗ ਹੈ, ਸੂਟ ਨਹੀਂ ਛੱਡਣ ਵਾਲਾ। ਤੁਸੀਂ ਦੇਖ ਲਓ, ਬਹੁਤ ਸੋਹਣਾ ਹੈਂਡ ਵਰਕ ਤੇ ਬਹੁਤ ਸਫਾਈ ਨਾਲ ਕੰਮ ਕੀਤਾ ਹੋਇਆ ਤੇ ਬਹੁਤ ਹੀ ਸੋਹਣਾ ਇਹਦਾ ਦੁਪੱਟਾ ਤੇ ਬਹੁਤ ਹੀ ਸੋਹਣਾ ਸੂਟ ਹੈਗਾ ਤੇ ਰੇਟ ਇਹਦਾ ਬਹੁਤ ਘੱਟ ਹੈ। ਹੁਣ ਆਪਣੇ ਕੋਲੇ ਅੱਜ ਚਾਰ ਪੰਜ ਡਿਜ਼ਾਈਨ ਤਿਆਰ ਹੋ ਕੇ ਆਏ ਨੇਗੇ। ਆਹ ਲਓ ਜੀ, ਇਹਦਾ ਆ ਗਿਆ ਮਸਟਰਡ ਕਲਰ ਦਾ ਸੂਟ। ਇਹਦੀ ਲੈਂਥ ਲੂੰਥ ਦੀ ਕੋਈ ਪ੍ਰੋਬਲਮ ਨਹੀਂ, ਲੈਂਥ ਤੁਸੀਂ ਜਿੰਨੀ ਮਰਜ਼ੀ ਲੈ ਸਕਦੇ ਹੋ ਤੇ ਕਿਉਂਕਿ ਜਦੋਂ ਇਹਦਾ ਬਸ ਗਲੇ ਦਾ ਕੰਮ ਤਾਂ ਹੈ ਹੀ ਨਹੀਂ, ਇਹਦਾ ਪੈਨਰ ਵਾਲੀ ਕਢਾਈ ਹੈ ਬਹੁਤ ਸੋਹਣੀ ਤੇ ਹੈਵੀ ਹੈਵੀ ਕਢਾਈ ਹੈ ਇਹਦੀ, ਸਾਰੀ ਕਢਾਈ ਹੈਵੀ ਹੈ ਇਹਦੀ ਤੇ ਤੁਸੀਂ ਬੇਚਿੰਤ ਹੋ ਕੇ ਸੂਟ ਨੂੰ ਸਵਾ ਲਿਓ। ਤੇ ਆਹ ਲਓ ਜੀ, ਆਹ ਇਹਦੀਆਂ ਬਾਹਾਂ ਆ ਗਈਆਂ। ਆਹ ਡਿਜ਼ਾਈਨ ਇਹਦੀਆਂ ਬਾਹਾਂ ਦੇ ਉੱਤੇ ਬਣੂਗਾ, ਬਾਂਹ ਦੇ ਉੱਤੇ ਬਹੁਤ ਸੋਹਣਾ ਡਿਜ਼ਾਈਨ ਬਣੂਗਾ, ਚਾਹੇ ਬਾਂਹ ਤੇ ਲੈ ਲਿਓ, ਚਾਹੇ ਤੁਸੀਂ ਪੌਂਚੇ ਦੀ ਕਢਾਈ ਲੈ ਲਿਓ।
ਇਹਦੇ ਤਿੰਨੇ ਕਲਰ ਨਾ ਬਹੁਤ ਸੋਹਣੇ ਨੇਗੇ। ਇਹਦੇ ਛੇ ਕਲਰ ਰੈਡੀ ਹੋ ਕੇ ਆਏ ਸੀ, ਤਿੰਨ ਕਲਰ ਮੇਰੇ ਕੋਲੋਂ ਸੇਲ ਹੋ ਗਏ ਨੇ ਤੇ ਤਿੰਨ ਕਲਰ ਮੇਰੇ ਕੋਲ ਐਟ ਏ ਟਾਈਮ ਹੈਗੇ ਨੇ। ਤੁਸੀਂ ਸਕਰੀਨਸ਼ਾਟ ਮਾਰ ਕੇ ਸੂਟ ਨੂੰ ਬਾਏ ਕਰਨਾ ਹੈ। ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ। ਤੇ ਸੂਟ ਤੁਹਾਨੂੰ ਹੁਣ ਬਹੁਤ ਫਾਇਦੇ ਨਾਲ ਮਿਲਣਾ, ਕਿਉਂਕਿ ਇਹਦਾ ਆਪਾਂ ਅੱਠ ਸੌ ਰੁਪਿਆ ਡਿਸਕਾਊਂਟ ਤੇ ਲਾਇਆ ਹੋਇਆ ਸੂਟ। ਪਹਿਲਾਂ ਚਾਰ ਹਜ਼ਾਰ ਦਾ ਸੇਲ ਕੀਤਾ ਸੀ ਇਹੀ ਸਾਰਾ ਸਟੱਫ ਆਪਾਂ, ਤੇ ਹੁਣ ਇਹਦਾ ਰੇਟ ਬੱਤੀ ਸੌ ਹੈ। ਆਹ ਲਓ ਜੀ, ਆਹ ਤੁਸੀਂ ਇਹਦਾ ਦੁਪੱਟਾ ਦੇਖ ਲਓ, ਬਹੁਤ ਸੋਹਣਾ ਹੈ, ਮਸਟਰਡ ਕਲਰ ਦਾ ਸੂਟ ਹੈ, ਇੰਨਾ ਪਿਆਰਾ ਸੂਟ ਹੈ। ਪਾਰਟੀ 'ਚ ਤੁਸੀਂ ਜਿਵੇਂ ਮਰਜ਼ੀ ਸੂਟ ਨੂੰ ਰੈਡੀ ਕਰਵਾ ਲਿਓ ਤੇ ਸਾਈਜ਼ ਬਹੁਤ ਵੱਡਾ ਇਹਦਾ। ਆਹ ਲਓ ਜੀ, ਇਹਦੇ ਡਿਜ਼ਾਈਨ ਦੇ ਆਏ ਸੀ ਤਿੰਨ ਕਲਰ, ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਆਹ ਲਓ ਜੀ, ਆਹ ਡਿਜ਼ਾਈਨ ਵੀ ਆਪਣੇ ਕੋਲੇ ਬਹੁਤ ਸੋਹਣਾ ਤਿਆਰ ਹੋ ਕੇ ਆਇਆ ਤੇ ਇਹਦੇ 'ਚ ਵੀ ਤਿੰਨ ਕਲਰ ਨੇ ਆਪਣੇ ਕੋਲੇ। ਇਹ ਰੈੱਡ ਕਲਰ ਦਾ ਸੂਟ ਹੈ ਤੇ ਇਹਦਾ ਕੱਪੜਾ ਜਿਹੜਾ ਹੈਗਾ ਨੈਚੁਰਲ ਕਰੇਪ ਦਾ, ਤੇ ਦੁਪੱਟਾ ਵੀ ਇਹਦੇ ਨਾਲ ਬਹੁਤ ਸੋਹਣਾ ਹੈਗਾ। ਸਾਰਿਆਂ ਸਾਰਿਆਂ ਨਾਲ ਇਹਨਾਂ ਨਾਲ ਸੀਗੇ ਜਿਹੜੇ ਦੁਪੱਟੇ, ਉਹ ਸੀਗੇ ਦੁਪੱਟੇ ਆਪਣੇ ਪਿਓਰ ਆਰਗੰਜਾ ਦਾ ਤਿਆਰ ਕੀਤਾ ਸੀ, ਤੇ ਆ ਇਹਨਾਂ ਦੇ ਨਾਲ ਦੁਪੱਟਾ ਹੈਗਾ ਆਪਣਾ ਪਿਓਰ ਮਸਲੀਨ ਦਾ, ਪਿਓਰ ਚਨੂਨ ਦਾ ਦੁਪੱਟਾ ਇਹਨਾਂ ਨਾਲ, ਇਹਨਾਂ ਨਾਲ ਪਿਓਰ ਚਨੂਨ ਦਾ ਦੁਪੱਟਾ ਹੈ। ਆ ਲਓ ਜੀ, ਇਹ ਵੀ ਘੇਰ ਦਾ ਕੰਮ ਤਿਆਰ ਹੋ ਕੇ ਆਇਆ, ਰੈੱਡ ਕਲਰ ਦਾ ਸੂਟ ਹੈ ਤੇ ਕਢਾਈ ਜਿਹੜੀ ਹੈਗੀ ਆ ਹੈਂਡ ਵਰਕ ਦੀ ਕਢਾਈ ਹੈ ਸਾਰੀ, ਤੇ ਬਹੁਤ ਸੋਹਣਾ ਸਟੱਫ ਹੈਗਾ। ਇਹਦਾ ਵੀ ਨੈਚੁਰਲ ਕਰੇਪ ਦਾ ਪੰਜ ਮੀਟਰ ਆਲ ਓਵਰ ਕੱਪੜਾ ਹੈਗਾ। ਤੇ ਇਹਦੇ ਆਪਾਂ ਦੇਖਦੇ ਹਾਂ ਵੀ ਬਾਂਹ ਤੇ ਕਢਾਈ ਕਿੱਦਾਂ ਦੀ ਹੈਗੀ। ਬਸ ਇਹ ਮੈਨੂੰ ਲੱਗਦਾ ਕੱਲੀ ਘੇਰ ਘੇਰ ਦੀ ਹੈ। ਆਹ ਲਓ ਜੀ, ਇਸ ਦੀ ਕਢਾਈ ਕੱਲੀ ਘੇਰ ਘੇਰ ਦੀ ਕਢਾਈ ਹੈ, ਇਹਦੇ ਬਾਂਹ ਤੇ ਕਢਾਈ ਨਹੀਂ ਹੈਗੀ। ਤੇ ਸਕਰੀਨਸ਼ਾਟ ਮਾਰ ਕੇ ਤੁਸੀਂ ਸੂਟ ਨੂੰ ਬਾਏ ਕਰਨਾ ਤਾਂ ਇਸੇ ਨੰਬਰ ਤੇ ਤੁਹਾਨੂੰ ਦੱਸੀ ਜਾਨੀ ਹੈ ਵੀ ਆਪਣਾ WhatsApp ਚੱਲਦਾ। ਤੇ ਆਹ ਲਓ ਜੀ, ਆਹ ਇਹਦਾ ਦੁਪੱਟਾ ਹੈ ਜਿਹੜਾ ਤਿਆਰ ਹੋ ਕੇ ਆਇਆ, ਪਿਓਰ ਚਨੂਨ ਦਾ ਢਾਈ ਮੀਟਰ ਦਾ ਦੁਪੱਟਾ ਇਹ। ਆਹ ਲਓ ਜੀ, ਆਹ ਲਓ ਜੀ, ਰੈੱਡ ਕਲਰ ਦਾ ਦੁਪੱਟਾ ਪਿਓਰ ਚਨੂਨ ਦਾ ਢਾਈ ਮੀਟਰ ਦਾ। ਤੇ ਇਹ ਜਿਹੜਾ ਸੈੱਟ ਹੈ ਇਹਦਾ ਆਪਣੇ ਕੋਲੇ ਰੇਟ ਹੈਗਾ ਤਿੰਨ ਹਜ਼ਾਰ ਨੱਬੇ ਰੁਪਏ। ਕੋਰੀਅਰ ਚਾਰਜ ਸਾਰਿਆਂ ਦਾ ਫ੍ਰੀ ਹੈਗਾ, ਤੁਹਾਨੂੰ ਕਿਸੇ ਦਾ ਕੋਰੀਅਰ ਚਾਰਜ ਨਹੀਂ ਦੇਣਾ ਪੈਂਦਾ। ਆਹ ਲਓ ਜੀ, ਇਹਦੇ ਵਿੱਚ ਆਪਣਾ ਆ ਗਿਆ ਨੀਲਾ ਕਲਰ। ਆਹ ਲਓ ਜੀ, ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਆਪਾਂ ਸ਼ੂਟ, ਹਾਂ ਇਹਨੂੰ ਖੋਲੋ ਚੁੰਨੀ, ਹਾਂ ਮੋਰ ਦੀ ਧੌਣ ਵਰਗਾ ਸ਼ੂਟ ਹੈ, ਬਹੁਤ ਸੋਹਣਾ ਕਲਰ ਹੈ ਇਹਦਾ। ਆਹ ਲਓ ਜੀ,
ਵਾਹਿਗੁਰੂ ਜੀ ਕਾ ਖਾਲਸਾ।
ਓ ਵਾਹਿਗੁਰੂ ਜੀ ਕੀ ਫਤਿਹ। ਆ ਲਓ ਜੀ, ਇਹ ਕਲਰ ਜਿਹੜਾ ਹੈਗਾ ਇਹ ਨੀਲੇ ਕਲਰ ਦਾ ਸੂਟ ਹੈਗਾ, ਨੈਚੁਰਲ ਕਰੇਪ ਦੇ ਉੱਤੇ ਹੈਗਾ। ਦੁਪੱਟੇ ਸਾਰਿਆਂ ਦੇ ਐਵੇਂ ਰੈਡੀ ਹੋ ਕੇ ਆਏ ਨੇ।
ਤੇ ਰੇਟ ਤੁਹਾਨੂੰ ਮੈਂ ਇਹਦਾ ਦੱਸਿਆ ਵੀ ਤਿੰਨ ਹਜ਼ਾਰ ਨੱਬੇ ਰੁਪਏ ਹੈ, ਕੋਰੀਅਰ ਚਾਰਜ ਫ੍ਰੀ ਹੈ। ਆ ਲਓ ਜੀ, ਆ ਇਹਦਾ ਦੁਪੱਟਾ ਸੀਗਾ ਤੇ ਆ ਇਹਦਾ ਸੂਟ ਦਾ ਕਲਰ ਸੀ। ਕਲਰ ਸਾਰੇ ਬਹੁਤ ਪਿਆਰੇ ਨੇ, ਛੱਡਣ ਵਾਲੇ ਨਹੀਂ। ਆ ਲਓ ਜੀ, ਅਗਲਾ ਕਲਰ ਆ ਗਿਆ ਆਪਣੇ ਕੋਲੇ ਔਰੇਂਜ ਕਲਰ। ਇਹ ਕਲਰ ਵੀ ਬਹੁਤ ਪਿਆਰਾ। ਜੇ ਤੁਸੀਂ ਸੂਟ ਨੂੰ ਸਟਿਚ ਕਰਾਉਣਾ ਹੁੰਦਾ ਤਾਂ ਸਾਡੇ ਕੋਲੇ ਬੁਟੀਕ ਬਹੁਤ ਅੱਛੀਆਂ ਅੱਛੀਆਂ ਨੇਗੀਆਂ। ਜੇ ਤੁਸੀਂ ਸੂਟ ਨੂੰ ਸਟਿਚ ਕਰਾਉਣਾ ਹੁੰਦਾ ਤਾਂ ਅਸੀਂ ਸੂਟ ਨੂੰ ਸੂਟ ਤੁਹਾਨੂੰ ਸਟਿਚ ਵੀ ਕਰਾ ਕੇ ਦੇਵਾਂਗੇ। ਤੇ ਜੇ ਤੁਸੀਂ ਸੂਟ ਨੂੰ ਸਾਡੇ ਕੋਲੋਂ ਬਿਨ ਸਟਿਚ ਤੋਂ ਲੈਣਾ ਤਾਂ ਤੁਸੀਂ ਬਿਨ ਸਟਿਚ ਤੋਂ ਬਾਏ ਕਰ ਸਕਦੇ ਹੋਗੇ। ਆਹ ਲਓ ਜੀ, ਆ ਇਹਦਾ ਹੈਗਾ ਔਰੇਂਜ ਕਲਰ। ਇਹ ਵੀ ਕਢਾਈ ਬਹੁਤ ਸੋਹਣੀ ਹੈ, ਜਰੀ ਵਰਕ ਦਾ ਕੰਮ ਹੈ, ਹੈਂਡ ਵਰਕ ਆਰੀ ਤੇ ਦਬਕਾ ਲੱਗਿਆ ਹੋਇਆ ਇਹ ਤੇ। ਬਹੁਤ ਸੋਹਣਾ ਸੂਟ ਹੈ ਇਹ। ਤੇ ਇਹਦੇ ਨਾਲ ਵੀ ਆਪਾਂ ਇਹਦਾ ਦੁਪੱਟਾ ਦਿਖਾਉਂਦੇ ਹਾਂ। ਦੁਪੱਟਾ ਹੈਗਾ ਬਹੁਤ ਸੋਹਣਾ, ਦੁਪੱਟੇ ਸਾਰੇ ਬਹੁਤ ਸੋਹਣੇ ਨੇਗੇ ਕਿਉਂਕਿ ਇਹਨਾਂ ਦੇ ਸਾਈਜ਼ ਬਹੁਤ ਢਾਈ ਢਾਈ ਮੀਟਰ ਦੇ ਦੁਪੱਟੇ ਨੇ। ਤੇ ਨਾਲ ਦੁਪੱਟੇ ਦੇ ਵਿੱਚ ਪੂਰਾ ਵਧੀਆ ਕੰਮ ਕੀਤਾ ਹੋਇਆ ਹੈ। ਨਾਲ ਦੋ ਕਲੀਆਂ ਬਣੀਆਂ ਹੋਈਆਂ ਨੇ ਦੁਪੱਟੇ ਦੇ ਵਿੱਚ, ਬਾਕੀ ਨਾਲ ਦੁਪੱਟੇ ਦੇ ਵਿੱਚ ਬੂਟੀ ਬਹੁਤ ਸੋਹਣੀ ਬਣੀ ਹੋਈ ਹੈਗੀ ਤੇ ਲੈਸ ਵਗੈਰਾ ਲਾ ਕੇ ਸੂਟ ਬਹੁਤ ਸੋਹਣਾ ਬਣੂਗਾ ਤਿਆਰ। ਦੁਪੱਟਾ ਬਹੁਤ ਸੋਹਣਾ ਕੀਤਾ। ਆ ਲਓ ਜੀ, ਆ ਲਓ ਜੀ, ਆ ਇਹਦਾ ਹੈਗਾ ਦੁਪੱਟਾ, ਔਰੇਂਜ ਕਲਰ ਦਾ ਸੂਟ ਹੈ, ਬਹੁਤ ਜ਼ਿਆਦਾ ਪਿਆਰਾ ਹੈ। ਇੱਕ ਆਪਣੇ ਕੋਲੇ ਹੋਰ ਡਿਜ਼ਾਈਨ ਤਿਆਰ ਹੋ ਕੇ ਆਇਆ। ਇਹ ਆਪਣੇ ਕੋਲੇ ਦੋ ਸੂਟ ਨੇ ਐਟ ਏ ਟਾਈਮ। ਇਹਦੇ ਸੂਟ ਵੀ ਮੇਰੇ ਕੋਲੋਂ ਸੇਲ ਹੋ ਗਏ ਨੇਗੇ। ਮੇਰੇ ਕੋਲੇ ਦੋ ਸੂਟ ਨੇ, ਦੋ ਸੂਟਾਂ ਦੇ ਕਲਰ ਜਿਹੜੇ ਹੈਗੇ ਨੇ ਬਹੁਤ ਸੋਹਣੇ ਨੇਗੇ। ਤੇ ਇਹ ਵੀ ਪੈਰਟ ਕਲਰ ਦਾ ਸੂਟ ਹੈ, ਕਲੀਆਂ ਵਾਲੀ ਕਢਾਈ ਹੈ, ਬਹੁਤ ਪਿਆਰਾ ਸੂਟ ਆ। ਆਪਾਂ ਖੋਲ ਕੇ ਦੇਖਦੇ ਹਾਂ, ਬਹੁਤ ਸੋਹਣਾ ਸੂਟ ਹੈਗਾ, ਇਹਦੇ ਕਲਰ ਬਹੁਤ ਸੋਹਣੇ ਨੇਗੇ। ਇਹ ਵੀ ਸਾਰੇ ਹੈਂਡ ਵਰਕ ਦੇ ਸੂਟ ਨੇਗੇ ਤੇ ਇਹ ਵੀ ਨੈਚੁਰਲ ਕਰੇਪ ਦਾ ਸੂਟ ਹੈ। ਆ ਲਓ ਜੀ, ਇਹ ਆਪਾਂ ਗਲੇ ਦੇ ਨਾਲ ਤਿਆਰ ਕਰਾਇਆ ਹੈ। ਗਲਾ ਬਹੁਤ ਸੋਹਣਾ ਇਹਦਾ ਬਣਿਆ ਹੈ, ਨੈਕ ਬਹੁਤ ਸੋਹਣਾ ਹੈ, ਕਲੀਆਂ ਜਿਹੜੀਆਂ ਹੈਗੀਆਂ ਬਹੁਤ ਸੋਹਣੀਆਂ, ਸਾਰਾ ਹੈਂਡ ਵਰਕ ਦਾ ਸੂਟ ਹੈ। ਪੈਰਟ ਕਲਰ ਦਾ ਸੂਟ ਜਿਹੜਾ ਹੈਗਾ, ਇਹਦਾ ਕਲਰ ਬਹੁਤ ਪਿਆਰਾ ਹੈਗਾ। ਤੇ ਇਹਦੇ ਸੂਟ ਰੈਡੀ ਇਸ ਤਰ੍ਹਾਂ ਕੀਤਾ ਹੈਗਾ, ਥੱਲਿਓਂ ਘੇਰ ਦੇ ਉੱਤੇ ਲੈਸ ਲੱਗੀ ਹੈਗੀ ਤੇ ਨਾਲ ਇਹਦੇ ਆ ਗਈ ਪੌਂਚੇ ਦੀ ਕਢਾਈ। ਆਪਾਂ ਦੇਖਦੇ ਹਾਂ, ਨਾਲ ਪੌਂਚੇ ਦੀ ਕਢਾਈ ਹੈ, ਵਰਕ ਪੌਂਚੇ ਤੇ ਬਹੁਤ ਸੋਹਣਾ ਕੀਤਾ ਹੋਇਆ ਹੈ। ਹੈਵੀ ਹੈਵੀ ਤੁਹਾਡਾ ਜਿਹੜਾ ਸੂਟ ਹੈ ਬਣੂਗਾ। ਤੇ ਆਹ ਜਿਹੜਾ ਕੰਮ ਹੈਗਾ ਇਹ ਪੌਂਚੇ ਦੇ ਉੱਤੇ ਹੈ। ਪੈਰਟ ਕਲਰ ਦਾ ਸੂਟ ਹੈ, ਗੋਲਡ ਨਾਲ ਕੰਮ ਕੀਤਾ, ਬਹੁਤ ਸੋਹਣਾ ਸੂਟ ਇਹ ਤੁਹਾਡਾ ਤਿਆਰ ਹੋਊਗਾ ਬਣ ਕੇ। ਤੇ ਇਹਦਾ ਆਪਾਂ ਦੁਪੱਟਾ ਵੀ ਦੇਖਦੇ ਹਾਂ, ਬਹੁਤ ਸੋਹਣਾ ਦੁਪੱਟਾ ਹੈ। ਆਹ ਲਓ ਜੀ, ਆਪਾਂ ਇਹਦਾ ਦੁਪੱਟਾ ਖੋਲ ਕੇ ਦੇਖਦੇ ਹਾਂ। ਦੁਪੱਟਾ ਬਹੁਤ ਪਿਆਰਾ ਹੈਗਾ, ਸੂਟ ਨਹੀਂ ਛੱਡਣ ਵਾਲਾ। ਤੇ ਮਠਾੜੂ ਸ਼ਾਪ ਦੇ ਉੱਤੇ ਤੁਸੀਂ ਵਿਜ਼ਿਟ ਫਟਾਫਟ ਕਰਨਾ ਹੈ। ਆ ਲਓ ਜੀ, ਇਹਦਾ ਸਾਈਜ਼ ਹੈਗਾ ਜਿਹੜਾ ਢਾਈ ਮੀਟਰ ਦਾ ਸਾਈਜ਼ ਹੈ ਦੁਪੱਟੇ ਦਾ ਤੇ ਦੁਪੱਟਾ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਹੈ। ਆ ਲਓ ਜੀ, ਇਹ ਪੈਰਟ ਕਲਰ ਦਾ ਸੂਟ ਸੀਗਾ, ਇੱਕ ਇਹਦੇ ਵਿੱਚ ਲਵੈਂਡਰ ਕਲਰ ਤੇ ਤਿਆਰ ਹੋ ਕੇ ਆਇਆ। ਅਗਲਾ ਸੂਟ ਆਪਾਂ ਉਹ ਵੀ ਦੇਖਦੇ ਹਾਂ। ਇਹ ਲਵੈਂਡਰ ਕਲਰ ਤੇ ਆਪਾਂ ਇਹ ਵੀ ਖੋਲ ਕੇ ਦੇਖਾਂਗੇ, ਕਿਉਂਕਿ ਤੁਹਾਨੂੰ ਸਕਰੀਨਸ਼ਾਟ ਜਿਹੜਾ ਤੁਸੀਂ ਆਸਾਨੀ ਨਾਲ ਲੈ ਸਕੋ। ਆਹ ਲਓ ਜੀ, ਇਹ ਹੈਗਾ ਲਾਈਟ ਜਾਮਨੀ ਕਲਰ ਦਾ ਸੂਟ। ਆਹ ਲਓ ਜੀ, ਇਹਦੀ ਜਿਹੜੀ ਤੁਹਾਨੂੰ ਲੈਂਥ ਆ ਆਪਾਂ ਉਹ ਵੀ ਪ੍ਰੋਪਰ ਦੱਸ ਦਿੰਨੇ ਆਂਗੇ। ਆਪਣਾ ਇੰਚੀ ਟੇਪ ਹੈਗਾ ਇੱਥੇ? ਹਾਂ, ਆਪਾਂ ਤੁਹਾਨੂੰ ਇਹਦੀ ਲੈਂਥ ਵੀ ਦੱਸਦੇ ਆਂ ਵੀ ਲੈਂਥ ਕਿੰਨਾ ਸੂਟ ਤੁਸੀਂ ਤਿਆਰ ਕਰੋਗੇ, ਕਿੰਨਾ ਸੂਟ ਤੁਹਾਡੇ ਤਿਆਰ ਹੋਊਗਾ ਇਹ। ਆਹ ਲਓ ਜੀ, ਆਪਾਂ ਇਹਦੀ ਲੈਂਥ ਦੇਖਦੇ ਆਂ ਕਿ ਕਿੰਨੀ ਲੈਂਥ ਹੈ ਇਹਦੀ। ਆਹ ਲਓ ਜੀ, ਸੰਤਾਲੀ ਇੰਚ ਦੀ ਜਿਹੜੀ ਇਹਦੀ ਲੈਂਥ ਹੈ, ਸੰਤਾਲੀ ਇੰਚ ਦਾ ਸੂਟ ਜਿਹੜਾ ਬਣ ਕੇ ਤੁਹਾਡੇ ਤਿਆਰ ਹੋਊਗਾ। ਜੇ ਤੁਸੀਂ ਇਹਨੂੰ ਘੱਟ ਵੀ ਸੂਟ ਨੂੰ ਕਰਨਾ ਹੈ ਤਾਂ ਜਿਹੜੀ ਆਪਣੀ ਥੱਲੇ ਪ੍ਰੋਪਰ ਲੈਸ ਦਿੱਤੀ ਹੋਈ ਹੈ ਇਹਨਾਂ ਨੇ, ਆਹ ਵਾਲੀ ਲੈਸ ਹੈ ਜਿਹੜੀ, ਇਹਨੂੰ ਤੁਸੀਂ ਪੱਟ ਕੇ ਉੱਪਰ ਕਰ ਸਕਦੇ ਹੋ ਜੇ ਤੁਸੀਂ ਸੂਟ ਨੂੰ ਉੱਚਾ ਕਰਨਾ ਹੈ। ਤੇ ਇਹਦੀ ਇਹ ਸੂਟ ਰੈਡੀ ਸੰਤਾਲੀ ਇੰਚ ਦਾ ਜਿਹੜਾ ਹੈਗਾ ਤਿਆਰ ਕੀਤਾ ਇਹਨਾਂ ਨੇ। ਤੇ ਆਹ ਲਓ ਜੀ, ਆਹ ਇਹਦਾ ਆ ਗਿਆ ਪੌਂਚਾ। ਤੁਸੀਂ ਇਸ ਨੂੰ, ਇਸ ਡਿਜ਼ਾਈਨ ਨੂੰ ਚਾਹੇ ਤੁਸੀਂ ਵਰਕ ਨੂੰ ਪੌਂਚੇ ਦੇ ਉੱਤੇ ਲੈ ਲਿਓ, ਚਾਹੇ ਤੁਸੀਂ ਇਹਨੂੰ ਬਾਂਹ ਦੇ ਉੱਤੇ ਲੈ ਲਿਓ, ਬਾਜੂ ਦੇ ਉੱਤੇ ਵੀ ਤੁਸੀਂ ਕਰ ਸਕਦੇ ਹੋ ਜੇ ਹੈਵੀ ਬਾਂਹ ਤੁਸੀਂ ਬਣਾਉਣੀ ਹੈ, ਤੇ ਬਾਕੀ ਤੁਹਾਡੀ ਆਪਣੀ ਚੋਇਸ ਹੋਊਗੀ। ਆਹ ਲਓ ਜੀ, ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਦੋ ਕਲਰ ਸੀਗੇ, ਦੋਨੇ ਕਲਰ ਟੌਪ ਦੇ ਨੇ। ਤੇ ਆਹ ਆ ਗਿਆ ਇਹਦਾ ਦੁਪੱਟਾ। ਆਹ ਲਓ ਜੀ, ਆਹ ਲਓ ਜੀ, ਇਹ ਪਰਪਲ ਕਲਰ ਦਾ ਸੂਟ ਸੀਗਾ, ਦੁਪੱਟਾ ਬਹੁਤ ਸੋਹਣਾ ਤਿਆਰ ਹੋਇਆ। ਆਹ ਲਓ, ਨਾਲ ਦੀ ਨਾਲ ਤਿਆਰ ਕਰਦਿਆ ਕਰੋ ਦੁਪੱਟਿਆਂ ਦੀ। ਇੱਕ ਆਪਣੇ ਕੋਲੇ ਡਿਜ਼ਾਈਨ ਆ ਗਿਆ ਅਲੱਗ ਤੋਂ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ। ਇਹਦੇ ਵਿੱਚ ਆਪਣੇ ਜੋ ਸੂਟ ਹੈਗੇ ਨੇ ਆਪਾਂ ਉਹ ਵੀ ਦਿਖਾਵਾਂਗੇ। ਇਹ ਆਪਣੇ ਕੋਲੇ ਆ ਗਿਆ ਮਹਿੰਦੀ ਕਲਰ ਦਾ, ਇਹ ਵੀ ਸੂਟ ਹੈਂਡ ਵਰਕ ਹੈ, ਨੈਚੁਰਲ ਕਰੇਪ ਦੇ ਉੱਤੇ ਤਿਆਰ ਹੋ ਕੇ ਸੂਟ ਬਣਿਆ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਤੇ ਆਪਾਂ ਖੋਲ ਕੇ ਦੇਖਦੇ ਹਾਂ ਸੂਟ ਨੂੰ ਵੀ ਕਿੱਦਾਂ ਦਾ ਸੂਟ ਇਹ ਲੱਗਦਾ। ਇਹਦੀ ਕਢਾਈ ਵੀ ਮੈਨੂੰ ਬਹੁਤ ਸੋਹਣੀ ਲੱਗੀ। ਆ ਲਓ ਜੀ, ਇਹ ਵੀ ਹੈਂਡ ਵਰਕ ਦਾ, ਇਹਦਾ ਗਲੇ ਦਾ ਕੰਮ ਨਹੀਂ ਹੈਗਾ, ਇਹਦਾ ਘੇਰ ਘੇਰ ਦਾ ਕੰਮ ਹੈ। ਤੇ ਦੋ ਪੈਨਲ ਕਲੀਆਂ ਦੇ ਨੇ ਜਿਹੜੇ ਜੋ ਉੱਪਰ ਨੂੰ ਗਲੇ ਤੱਕ ਬਣੇ ਹੋਏ ਨੇਗੇ। ਸਫਾਈ ਇਹਦੀ ਬਹੁਤ ਜ਼ਿਆਦਾ ਹੈਗੀ, ਬਹੁਤ ਸੋਹਣਾ ਸੂਟ ਹੈ, ਚਮਚਮ ਕਰਦਾ ਪਾਰਟੀ ਵੀਅਰ ਸੂਟ ਹੈ ਇਹ। ਤੇ ਇਹਦੀ ਘੇਰ ਘੂਰ ਦੀ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਹੜਾ ਇਹਦਾ ਘੇਰ ਦਾ ਕੰਮ ਹੁੰਦਾ ਉਹ ਪੱਚੀ ਛੱਬੀ ਦੇ ਏਟੇ ਪੇਟੇ ਹੁੰਦਾ। ਤੁਸੀਂ ਇਹਨੂੰ ਜਿੰਨਾ ਮਰਜ਼ੀ ਕਟਿੰਗ ਕਰਕੇ ਹੈ, ਤੁਹਾਡਾ ਘੇਰ ਜਿੰਨਾ ਹੈਗਾ ਤੁਸੀਂ ਲੈ ਸਕਦੇ ਹੋ ਇਹਨੂੰ। ਇਹਦਾ ਆਪਾਂ ਦੇਖਦੇ ਹਾਂ ਵੀ ਪੌਂਚਾ ਵਰਕ ਹੈ ਕਿ ਨਹੀਂ। ਆਹ ਲਓ ਜੀ, ਇਹ ਕੱਲਾ ਘੇਰ ਘੇਰ ਦਾ ਸੂਟ ਹੈ। ਤੇ ਆਪਾਂ ਇਹਦਾ ਦੁਪੱਟਾ ਵੀ ਦੇਖਦੇ ਹਾਂ, ਚੈੱਕ ਕਰਦੇ ਹਾਂ। ਕਰੇ ਸਹੀ, ਇਧਰ ਸਹੀ ਕਰੇ। ਆਹ ਲਓ ਜੀ, ਆਹ ਇਹਦਾ ਆ ਗਿਆ ਦੁਪੱਟਾ। ਦੁਪੱਟਾ ਦੇਖਦੇ ਹਾਂ ਆਪਾਂ, ਬਹੁਤ ਸੋਹਣਾ ਦੁਪੱਟਾ ਤਿਆਰ ਹੋਇਆ ਇਹਦਾ ਵੀ।
ਆ ਲਓ ਜੀ, ਇਹਦੇ ਨਾਲ ਦੋ ਕਲੀਆਂ ਬਣੀਆਂ ਹੋਈਆਂ ਨੇ ਦੁਪੱਟੇ ਦੇ ਨਾਲ। ਦੇਖੋ, ਬਹੁਤ ਸੋਹਣੀ ਲੈਸ ਲਾ ਕੇ ਦੁਪੱਟਾ ਤਿਆਰ ਕੀਤਾ, ਨਾਲ ਵਰਕ ਹੈ। ਦੋ ਕਲੀਆਂ ਇਹਦੇ ਘੇਰ ਤੇ ਚਾਰ ਚੁਫੇਰੇ ਦੁਪੱਟੇ ਦੇ ਬਣੀਆਂ ਹੋਈਆਂ ਨੇ। ਤੇ ਅੰਬੀਆਂ ਦੀ ਜਿਹੜੀ ਕਢਾਈ ਹੈ ਇਹਦੀ, ਅੰਬੀਆਂ ਦੀ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਅੰਬੀਆਂ ਦਾ। ਤੇ ਆ ਇਹਦਾ ਦੁਪੱਟਾ ਹੈਗਾ ਨਾਲ, ਬਹੁਤ ਸੋਹਣਾ ਦੁਪੱਟੇ। ਤੁਹਾਨੂੰ ਦੱਸਿਆ ਵੀ ਢਾਈ ਢਾਈ ਮੀਟਰ ਦੀ ਕਟਿੰਗ ਹੈ। ਆ ਲਓ ਜੀ, ਇਹ ਇਹਦਾ ਸੀਗਾ ਮਹਿੰਦੀ ਕਲਰ। ਆ ਲਓ ਜੀ, ਅਗਲਾ ਆ ਗਿਆ ਪੀਕੌਕ ਕਲਰ। ਇਹ ਆ ਗਿਆ ਮੋਰ ਪੰਖ ਕਲਰ। ਕਲਰ ਬਹੁਤ ਪਿਆਰਾ ਹੈਗਾ ਤੇ ਆਪਾਂ ਇਹਨੂੰ ਵੀ ਖੋਲ ਕੇ ਦੇਖਦੇ ਹਾਂ ਸੂਟ ਨੂੰ। ਇਹ ਜਿਹੜੇ ਪਾਰਟੀ ਵੀਅਰ ਸੂਟ ਨੇ, ਆਪਣੇ ਕੋਲੇ ਖਾਸੇ ਸੂਟ ਰੈਡੀ ਹੋ ਕੇ ਆਏ ਨੇ। ਆਪਾਂ ਕਈ ਦਿਨਾਂ ਤੋਂ ਵੀਡੀਓ ਬਣਾਈ ਹੈ, ਤਾਂ ਇਸ ਕਰਕੇ ਅੱਜ ਮੈਂ ਤੁਹਾਨੂੰ ਥੋੜੇ ਜਿਹੇ ਸੂਟ ਦਿਖਾਉਂਗੀ ਇਹ। ਬਾਕੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਇਹ ਹੈਗਾ ਮੋਰ ਪੰਖ ਕਲਰ ਦਾ ਸੂਟ। ਕਲਰ ਬਹੁਤ ਪਿਆਰਾ ਇਹਦਾ ਤੇ ਡਿਜ਼ਾਈਨ ਤੁਸੀਂ ਇਹਦਾ ਦੇਖ ਲਓ ਤੇ ਦੁਪੱਟਾ ਆਪਾਂ ਇਹਦਾ ਦੇਖਦੇ ਹਾਂ ਸਾਰੇ ਜਣੇ। ਆ ਲਓ ਜੀ, ਆ ਲਓ ਜੀ, ਆ ਇਹਦਾ ਦੁਪੱਟਾ ਆ ਗਿਆ। ਦੁਪੱਟਿਆਂ ਦੇ ਸਾਈਜ਼ ਸਾਰਿਆਂ ਦੇ ਢਾਈ ਢਾਈ ਮੀਟਰ ਦੀ ਕਟਿੰਗ ਹੋਊਗੀ, ਪਿਓਰ ਚਨੂਨ ਦਾ ਦੁਪੱਟਾ ਹੋਊਗਾ ਤੇ ਸਾਰਾ ਜਰੀ ਵਰਕ ਤੇ ਹੈਂਡ ਵਰਕ ਨਾਲ ਤਿਆਰ ਕੀਤਾ। ਸੂਟ ਬਹੁਤ ਸੋਹਣੇ ਨੇਗੇ। ਇੱਕ ਆਪਣੇ ਕੋਲੇ ਟਿਸ਼ੂ ਸ਼ਿਮਰ ਦੇ ਉੱਤੇ ਕੰਮ ਹੋ ਕੇ ਆਇਆ, ਆਪਾਂ ਉਹ ਸੂਟ ਵੀ ਦੇਖਦੇ ਹਾਂ। ਬਹੁਤ ਸੋਹਣੇ ਸੂਟ ਨੇ ਉਹ ਵੀ। ਆ ਲਓ ਜੀ, ਇਹ ਆਪਣੇ ਕੋਲੇ ਟਿਸ਼ੂ ਸ਼ਿਮਰ ਦੇ ਉੱਤੇ ਜਿਹੜਾ ਸੂਟ ਹੈ, ਇਹ ਤਿਆਰ ਹੋ ਕੇ ਆਇਆ ਹੈ। ਜਿਹੜਾ ਸੂਟ ਹੈ ਇਹ ਬਹੁਤ ਸੋਹਣਾ ਸਫਾਈ ਨਾਲ ਤਾਂ ਇਹਦਾ ਕੰਮ ਕੀਤਾ ਹੈ, ਹੈਂਡ ਵਰਕ ਦਾ ਸੂਟ ਹੈ ਤੇ ਟ੍ਰੈਂਡ ਦੇ ਵਿੱਚ ਹੈ, ਪਹੁੰਚਾ ਵਰਕ ਹੈ। ਆਪਾਂ ਸੂਟ ਖੋਲ ਕੇ ਦੇਖਦੇ ਹਾਂ ਵੀ ਕਿਹੋ ਜਿਹਾ ਸੂਟ ਲੱਗਦਾ ਇਹ। ਕਲੀਆਂ ਵਾਲੀ ਕਢਾਈ ਹੈ ਸੂਟ ਦੀ। ਇਹ ਆਪਾਂ ਸਿਰਫ ਕਲੀਆਂ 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 ਲਈਆਂ ਨੇਗੀਆਂ, ਇਹ ਕੱਲਾ ਕਲੀਆਂ ਦੀ ਕਢਾਈ ਹੈਗੀ ਤੇ ਸਾਰਾ ਸੂਟ ਹੈਂਡ ਵਰਕ ਹੈ। ਟਿਸ਼ੂ ਸ਼ਿਮਰ ਦਾ ਕੱਪੜਾ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ ਤੇ ਲੈਂਥ ਇਹਦੀ ਤੁਸੀਂ ਜਿੰਨੀ ਮਰਜ਼ੀ ਲੈ ਲਿਓ, ਕਿਉਂਕਿ ਇਹ ਗਲੇ ਦਾ ਕੰਮ ਨਹੀਂ ਹੈਗਾ। ਤੇ ਇਹਦੇ ਬਾਹਾਂ ਤੇ ਵੀ ਬਹੁਤ ਸੋਹਣਾ ਕੰਮ ਕੀਤਾ, ਜਰੀ ਵਰਕ ਨਾਲ ਬਾਹਾਂ ਬਹੁਤ ਸੋਹਣੀਆਂ ਤਿਆਰ ਕੀਤੀਆਂ। ਆ ਇਹਦਾ ਬਾਹਾਂ ਦਾ ਡਿਜ਼ਾਈਨ ਆ ਗਿਆ, ਦੋਨੇ ਡਿਜ਼ਾਈਨ ਇਹਦੇ ਬਾਹਾਂ ਦੇ ਨੇ ਤੇ ਬਹੁਤ ਸੋਹਣਾ ਸੂਟ ਤਿਆਰ ਹੋਇਆ। ਇਹਦੇ ਥੱਲੇ ਜਿਹੜੇ ਹੈਗੇ ਨੇ ਚਿੱਟੇ ਮੋਤੀ ਲੱਗੇ ਨੇਗੇ ਤੇ ਇਸ ਤਰ੍ਹਾਂ ਸੂਟ ਤਿਆਰ ਹੋਊਗਾ, ਬਹੁਤ ਸੋਹਣਾ ਬਣੂਗਾ ਸੂਟ। ਤੇ ਇਹਦੇ ਨਾਲ ਆਪਾਂ ਸਲਵਾਰ ਦੇਖਦੇ ਹਾਂ। ਸਲਵਾਰ ਇਹਦੇ ਨਾਲ ਹੈਗੀ ਹੈ ਬਹੁਤ ਸੋਹਣੀ। ਆਹ ਲਓ ਜੀ, ਸਲਵਾਰ ਆ ਗਈ ਇਹਦੀ ਨੈਚੁਰਲ ਕਰੇਪ ਦੀ। ਆਪਣਾ ਜਿਹੜਾ ਕੁੜਤੀ ਦਾ ਸਟੱਫ ਹੈਗਾ, ਇਹ ਤਾਂ ਹੈਗਾ ਆਪਣਾ ਟਿਸ਼ੂ ਸ਼ਿਮਰ ਦਾ ਤੇ ਨੈਚੁਰਲ ਕਰੇਪ ਦੀ ਸਲਵਾਰ ਹੈ ਤੇ ਪੌਂਚੇ ਦੇ ਉੱਤੇ ਵਰਕ ਹੈ।
ਆ ਲਓ ਜੀ, ਆ ਇਹਦਾ ਆ ਗਿਆ ਸਲਵਾਰ ਦਾ ਕੱਪੜਾ ਤੇ ਆਪਾਂ ਇਹਦਾ ਦੁਪੱਟਾ ਵੀ ਦੇਖ ਲੈਂਦੇ ਹਾਂ ਖੋਲ ਕੇ। ਇਹਦੇ 'ਚ ਆਪਣੇ ਤਿੰਨ ਕਲਰ ਨੇ, ਤਿੰਨੇ ਕਲਰ ਮੈਂ ਤੁਹਾਡੀ ਨਿਗਾਹ ਵਿੱਚ ਦੀ ਕਢਵਾ ਦਿੰਦੀ ਹਾਂ, ਤਿੰਨੇ ਕਲਰ ਬਹੁਤ ਸੋਹਣੇ ਨੇਗੇ। ਆ ਲਓ ਜੀ, ਇਸ ਤਰ੍ਹਾਂ ਇਹਦਾ ਦੁਪੱਟਾ ਤਿਆਰ ਕੀਤਾ ਹੈ। ਲੱਛੇਦਾਰ ਜਿਹੜੀ ਲੈਸ ਹੈ ਦੁਪੱਟੇ ਦੇ ਉੱਤੇ ਲੱਗੀ ਹੋਈ ਹੈ ਤੇ ਪਿਓਰ ਚਨੂਨ ਦਾ ਦੁਪੱਟਾ ਹੈ ਤੇ ਨਾਲ ਆਹ ਤਿੰਨ ਪੈਨਲ ਬਣ ਕੇ ਬਹੁਤ ਸੋਹਣਾ ਦੁਪੱਟਾ ਤਿਆਰ ਹੋਇਆ। ਤੁਸੀਂ ਇਸ ਲੋਟ ਤੇ ਦੁਪੱਟੇ ਨੂੰ ਨਾ ਸਾਰਾ ਚੈੱਕ ਕਰੋ। ਆ ਲਓ, ਇਸ ਲੋਟ ਤੇ ਦੁਪੱਟਾ ਤਿਆਰ ਹੋਇਆ ਤੇ ਦੁਪੱਟਾ ਵੀ ਬਹੁਤ ਸੋਹਣਾ ਹੈ ਤੇ ਢਾਈ ਤਿੰਨ ਮੀਟਰ ਦਾ ਇਹਦਾ ਸਾਈਜ਼ ਹੈ ਦੁਪੱਟੇ ਦਾ, ਪੂਰਾ ਖੁੱਲਾ ਸਾਈਜ਼ ਹੈਗਾ। ਇਹਦੇ ਵਿੱਚ ਆਪਣੇ ਤਿੰਨ ਕਲਰ ਨੇ ਗਿਆ ਲੈ ਫੜ, ਤਿੰਨ ਕਲਰ ਨੇ, ਤਿੰਨੇ ਕਲਰ ਆਪਾਂ ਦੇਖਦੇ ਹਾਂ। ਬਾਕੀ ਮੈਂ ਤੁਹਾਨੂੰ ਇਹਨਾਂ ਦੀ ਪਿੱਕ ਦਿੰਨੀ ਆ। ਪਿੱਕ ਵਾਲੇ ਸੂਟ ਨੇ, ਇਹ ਬਹੁਤ ਸੋਹਣੇ ਨੇਗੇ। ਤੁਸੀਂ ਸੂਟ ਦੀ ਨਾ ਪਿੱਕ ਦੇਖੋ, ਇਸ ਤਰ੍ਹਾਂ ਸੂਟ ਨੇ ਰੈਡੀ ਹੋਣਾ ਬਣ ਕੇ। ਦਿਖਾਇਓ ਪ੍ਰੋਪਰ ਪਿੱਕ। ਬਹੁਤ ਸੋਹਣਾ ਸੂਟ ਬਣੂਗਾ ਇਹ ਤੇ ਬਹੁਤ ਹੀ ਸੋਹਣਾ ਇਹਦਾ ਡਿਜ਼ਾਈਨ ਹੈਗਾ ਤੇ ਇਹਦਾ ਰੇਟ ਹੈਗਾ ਪੈਂਤੀ ਸੌ ਰੁਪਿਆ ਤੇ ਕੋਰੀਅਰ ਚਾਰਜ ਇਹਦਾ ਕਿਸੇ ਵੀ ਸੂਟ ਦਾ ਤੁਹਾਨੂੰ ਲੱਗਦਾ ਨਹੀਂ। ਸਾਰੇ ਸੂਟਾਂ ਦੀ ਜਿਹੜੀ ਸ਼ਿਪਿੰਗ ਹੈਗੀ ਉਹ ਫ੍ਰੀ ਹੈਗੀ। ਆਹ ਲਓ ਜੀ, ਜਿਵੇਂ ਉਹ ਪਿਛਲਾ ਮਹਿੰਦੀ ਕਲਰ ਸੀਗਾ ਤੇ ਇਹ ਫਰੋਜੀ ਕਲਰ ਦੇ ਵਿੱਚ ਹੈ। ਇਹ ਬਹੁਤਾ ਫਰੋਜੀ ਨਹੀਂ ਹੈਗਾ, ਇਹਦੇ ਕਲਰ ਮਿੱਠੇ ਮਿੱਠੇ ਜਿਹੇ ਕਲਰ ਹੁੰਦੇ ਨੇਗੇ, ਬਹੁਤੇ ਡਾਰਕ ਕਲਰ ਨਹੀਂ ਹੁੰਦੇਗੇ। ਆਹ ਲਓ ਜੀ, ਇਹਦਾ ਆ ਗਿਆ ਆਪਣਾ ਘੇਰ ਆ ਗਿਆ, ਬਾਂਹ ਆ ਗਈ, ਸੇਮ ਹੀ ਹੈਗਾ। ਤੇ ਆਹ ਲਓ ਜੀ, ਆ ਇਹਦਾ ਆ ਗਿਆ ਸਲਵਾਰ ਦਾ ਵਰਕ, ਇਹ ਆ ਗਈ ਆਪਣੀ ਸਲਵਾਰ ਇਹਦੀ। ਬਹੁਤ ਸੋਹਣਾ ਇਹਦਾ ਕਲਰ ਹੈਗਾ ਤੇ ਦੁਪੱਟਾ ਆਪਾਂ ਦੇਖਦੇ ਹਾਂ ਖੋਲ ਕੇ। ਇਹ ਸਾਰੇ ਸੂਟ ਜਿਹੜੇ ਅੱਜ ਦੇ ਨੇ ਪਾਰਟੀ ਵੀਅਰ ਸੂਟ ਨੇ ਤੇ ਸੂਟ ਨਹੀਂ ਛੱਡਣ ਵਾਲੇ। ਆ ਲਓ ਜੀ, ਆ ਇਹਦਾ ਦੁਪੱਟਾ ਹੈ। ਬਸ ਇਹਦੇ ਵਿੱਚ ਆਪਣਾ ਇੱਕ ਕਲਰ ਰਹਿ ਗਿਆ, ਇਹ ਕਲਰ ਵੀ ਤੁਹਾਨੂੰ ਦਿਖਾਉਣੇ ਆ। ਇਹ ਬਹੁਤ ਸੋਹਣਾ ਕਲਰ ਹੈਗਾ। ਸਾਰੇ ਕਲਰ ਸੀਗੇ ਅੱਜ ਦੇ, ਬਹੁਤ ਸੋਹਣੇ ਸੂਟ ਸੀਗੇ। ਚਲੋ ਜੀ, ਚੇਪੀ ਲਾਇਓ। ਆ ਲਓ ਜੀ, ਸਾਰੇ ਨਿਊ ਕਲਰ ਸੀ ਤੇ ਨਿਊ ਨਿਊ ਸੂਟ ਸੀਗੇ, ਸੂਟ ਨਹੀਂ ਛੱਡਣ ਵਾਲੇ ਤੇ ਵਾਸਤੇ ਨਹੀਂ ਲੱਗਦਾ ਕਿਰਾਇਆ। ਤੇ ਮਠਾੜੂ ਸ਼ਾਪ ਦੇ ਉੱਤੇ ਤੁਸੀਂ ਫਟਾਫਟ ਵਿਜ਼ਿਟ ਕਰਨਾ ਹੈ ਤੇ ਇਹ ਨਾ ਹੋਵੇ ਵੀ ਸੂਟ ਵਿਕ ਜਾਣ ਤੇ ਤੁਸੀਂ ਬਾਅਦ ਚ ਮੈਨੂੰ ਪੁੱਛੀ ਜਾਓ ਵੀ ਸੂਟ ਸਾਨੂੰ ਮਿਲੇ ਨਹੀਂ। ਤੇ ਫਟਾਫਟ ਆਰਡਰ ਪਲੇਸ ਤੁਸੀਂ ਕਰ ਦੇਣਾ ਵੀਡੀਓ ਦੇਖ ਕੇ। ਆ ਲਓ ਜੀ, ਆ ਇਹਦਾ ਆ ਗਿਆ ਤੀਸਰਾ ਕਲਰ। ਇਹਦੇ ਵਿੱਚ ਚਾਰ ਕਲਰ ਆਏ ਸੀ, ਇੱਕ ਮਸਟਰਡ ਕਲਰ ਦਾ ਸੂਟ ਸੀ ਜਿਹੜਾ ਉਹ ਵਾਲਾ ਮੇਰੇ ਕੋਲੋਂ ਸੇਲ ਹੋ ਗਿਆ। ਤੇ ਆਹ ਲਓ ਜੀ, ਆ ਇਹਦੀ ਸਲਵਾਰ ਹੈ ਤੇ ਆ ਇਹਦਾ ਆਪਾਂ ਖੋਲਦੇ ਹਾਂ ਦੁਪੱਟਾ।
ਆ ਲਓ ਜੀ, ਜੇ ਜਿਹੜੀ ਅੱਜ ਦੀ ਆਪਣੀ ਵੀਡੀਓ ਸੀਗੀ, ਇਹ ਸੀਗੀ ਸਾਰੇ ਕੋਈ ਸ਼ਿਮਰ ਦੇ ਸੂਟ ਸੀਗੇ, ਕੋਈ ਬੁਰਜ ਮੰਡਾਲ ਤੇ ਆਪਾਂ ਸੂਟ ਤਿਆਰ ਕਰਾ ਕੇ, ਸਾਰੇ ਅੱਜ ਦੇ ਸੀਗੇ ਬੁਟੀਕ ਪੀਸ। ਤੇ ਇਹ ਸੂਟ ਸੀਗੇ ਸੋਹਣੇ ਸੋਹਣੇ ਤੇ ਵਧੀਆ ਰੇਂਜਾਂ ਵਾਲੇ ਸੂਟ ਸੀ, ਵਧੀਆ ਕੁਆਲਿਟੀ ਦੇ ਸੂਟ ਨੇ, ਸਾਰੇ ਹੈਂਡ ਵਰਕ ਸੂਟ ਨੇਗੇ। ਤੇ ਆਪਣੀ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ। ਆਪਣੀਆਂ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦਿੰਦੇ ਹੋ, ਅਸੀਂ ਬਹੁਤ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਆਪਾਂ ਦੇਣ ਨਹੀਂ ਦੇ ਸਕਦੇ ਤੁਹਾਡਾ, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋਗੇ। ਕਿਉਂਕਿ ਵੀਡੀਓ ਆਪਾਂ ਬਣਾਈ ਨਹੀਂ ਸੀ ਕਈ ਦਿਨਾਂ ਦੀ, ਇਸ ਕਰਕੇ ਨਹੀਂ ਬਣਾਈ ਸੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਾਡੇ ਪਰਿਵਾਰ ਦੇ ਵਿੱਚ ਨਾ ਥੋੜਾ ਜਿਹਾ ਕਿਸੇ ਨੂੰ ਬੁਖਾਰ ਚੜ ਗਿਆ, ਖੰਘ ਹੋ ਗਈ, ਪ੍ਰੋਬਲਮ ਹੋ ਗਈ ਸੀ, ਠੰਡ ਬਹੁਤ ਜ਼ਿਆਦਾ ਸੀ। ਤੁਸੀਂ ਵੀ ਠੰਡ ਤੋਂ ਬਚ ਕੇ ਰਿਹਾ ਕਰੋ ਸਾਰੇ ਜਣੇ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਹੁੰਦੀ ਹੈ ਤੇ ਫਟਾਫਟ ਮਠਾੜੂ ਸਾਊ ਸ਼ਾਪ ਦੇ ਉੱਤੇ ਤੁਸੀਂ ਵਿਜ਼ਿਟ ਕਰਿਆ ਕਰੋ ਸੋਹਣੇ ਸੋਹਣੇ ਸੂਟਾਂ ਦਾ ਤੇ ਸਸਤੇ ਸਸਤੇ ਸੂਟਾਂ ਦਾ ਲਾਹਾ ਲੈਣ ਵਾਸਤੇ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਤੇ ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ।